ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰ ਹਾਂ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ। ਇਸ ਦੇ ਵਿੱਚ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਜਿਹੜੇ ਪੰਜਾਬ ਦੇ ਨਾਲ ਜੁੜੇ ਮੁੱਦੇ ਨੇ, ਪੰਜਾਬ ਦੀ ਸਿਆਸਤ ਦੇ ਨਾਲ ਜਿਹੜੇ ਮੁੱਦੇ ਜੁੜੇ ਹੋਏ ਨੇ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਕੀ ਚੱਲ ਰਿਹਾ ਜਿਸ ਦਾ ਸਿੱਧਾ ਸਿੱਧਾ ਅਸਰ ਪੰਜਾਬ ਦੇ ਲੋਕਾਂ ਤੇ ਪੈਣ ਵਾਲਾ, ਉਹਨਾਂ ਸਾਰੇ ਮੁੱਦਿਆਂ ਤੇ ਇਸ ਦੇ ਵਿੱਚ ਗੱਲ ਕੀਤੀ ਜਾਂਦੀ ਹੈ। ਸੋ ਇਸ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਦਾ ਜਿਹੜਾ ਮੁੱਦਾ ਜਿਹਨੇ ਸਿਆਸਤ ਦੇ ਵਿੱਚ ਇੱਕ ਨਵਾਂ ਹੀ ਹੜਕੰਪ ਮਚਾ ਕੇ ਰੱਖ ਦਿੱਤਾ, ਸਿਆਸੀ ਅਖਾੜਾ ਭਖ ਚੁੱਕਾ ਜਿਸ ਦੇ ਕਰਕੇ, ਉਹ ਮੁੱਦਾ ਹੈ ਜੀ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਬਹੁਤ ਕੁਝ ਗੱਲਾਂ ਕੀਤੀਆਂ ਗਈਆਂ ਨੇ। ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਸੰਧੂ ਜੀ, ਕਿਵੇਂ ਹੋ?
ਧੰਨਵਾਦ ਜੀ, ਮਿਹਰਬਾਨੀ। ਨਿਰਪੱਖ ਟਾਕ ਦੇ ਸਾਰੇ ਸਤਿਕਾਰਤ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਜੀ, ਅੱਜ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੀ ਜਾਂਦੀ ਹੈ, ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ SGPC ਦੇ ਜੋ ਮਤੇ ਨੇ ਉਹਨਾਂ ਦੀ ਨਕਲ ਤੱਕ ਦਿਖਾਈ ਜਾਂਦੀ ਹੈ ਤੇ ਬਹੁਤ ਕੁਝ ਗੱਲਾਂ ਕੀਤੀਆਂ ਗਈਆਂ ਨੇ, ਖੁਲਾਸੇ ਕੀਤੇ ਗਏ ਨੇ। ਕੀ ਤੁਹਾਨੂੰ ਕੀ ਲੱਗਦਾ ਕਿ ਕਿਉਂਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ CM ਮਾਨ ਬਾਰ-ਬਾਰ ਕਹਿ ਰਹੇ ਹੁੰਦੇ ਨੇ ਕਿ ਮੈਂ ਇਹ ਸਭ ਕਰਨਾ ਨਹੀਂ ਚਾਹੁੰਦਾ ਸੀ ਪਰ ਮੈਨੂੰ ਕਰਨਾ ਪੈ ਗਿਆ, ਕਿ ਤੁਹਾਨੂੰ ਕੀ ਲੱਗਦਾ ਹੈ ਕਿ ਮਜਬੂਰ ਹੋਣਾ ਪੈ ਗਿਆ CM ਮਾਨ ਨੂੰ? ਕਿਸ ਨੇ ਮਜਬੂਰ ਕੀਤਾ ਹੈ? ਕਿ SGPC ਨੇ ਮਜਬੂਰ ਕਰਤਾ ਇਹ ਸਭ ਕੁਝ ਦਿਖਾਉਣ ਵਾਸਤੇ, ਇਹ ਸਾਰੀਆਂ ਗੱਲਾਂ ਕਰਨ ਵਾਸਤੇ? ਕੀ ਲੱਗਦਾ ਤੁਹਾਨੂੰ?
ਇਹਦੇ ਨਾਲ ਕਈ ਪੱਖ ਨੇ ਖੁਸ਼ਬੂ, ਜੇ ਆਪਾਂ ਦੇਖਾਂਗੇ ਇਹਨੂੰ ਐਜ ਏ ਪੱਤਰਕਾਰ ਦੀ ਨਜ਼ਰ ਤੋਂ ਜਦੋਂ ਆਪਾਂ ਇਹਨੂੰ ਦੇਖਦੇ ਹਾਂ ਤਾਂ ਇਹਦੇ ਕਈ ਪੱਖ ਨੇਗੇ। ਮਜਬੂਰ ਕਰਨ ਵਾਲੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਇੰਨੀਆਂ ਖਾਮੀਆਂ ਨੇਗੀਆਂ, ਵਾਕਈ ਇਹ ਗੱਲ ਵੀ ਕਿਤੇ ਦਰੁਸਤ ਹੈ ਕਿ ਜੋ ਕੁਝ ਉਹਨਾਂ ਨੇ ਕੱਢ ਕੇ ਲਿਆਂਦਾ ਹੈਗਾ ਖੁਦ। ਅਸਲ ਦੇ ਵਿੱਚ ਕੀ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ 'ਚ ਹੈ ਤੇ ਸ਼੍ਰੋਮਣੀ ਅਕਾਲੀ ਦਲ ਗਾਹਾਂ ਜਾ ਕੇ ਇੱਕ ਪਰਿਵਾਰ ਦੇ ਹੱਥ 'ਚ ਹੈ, ਤੇ ਉਹ ਫਿਰ ਮਤਲਬ ਇੱਕ ਪੋਲੀਟੀਕਲ ਪਾਰਟੀ ਲਈ ਜਾਂ ਇੱਕ ਪਰਿਵਾਰ ਦੇ ਲਈ ਜਿਹੜਾ ਕੁਝ ਵਰਤਿਆ ਜਾ ਰਿਹਾ, ਸਾਰਾ ਸਿਸਟਮ ਉਹਦੇ ਕਹਿਣੇ 'ਚ ਚੱਲ ਰਿਹਾ ਹੈਗਾ, ਤਾਂ ਉਹਦੇ ਲਈ ਬਹੁਤ ਕੁਝ ਫਿਰ ਲੁਕਾਉਣਾ ਪੈਂਦਾ ਹੈਗਾ। ਜਿਵੇਂ ਕਿਹਾ ਜਾਂਦਾ ਨਾ ਵੀ ਇੱਕ ਝੂਠ ਨੂੰ ਲੁਕਾਉਣ ਦੇ ਲਈ 100 ਝੂਠ ਬੋਲਣਾ ਪੈਂਦਾ, ਫਿਰ ਉਹ ਇਸੇ ਤਰ੍ਹਾਂ ਘਪਲੇ ਦਰ ਘਪਲਾ ਜਾਂ ਉਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇਗੀਆਂ। ਦੂਸਰੀ ਗੱਲ ਇਹ ਹੈ ਵੀ ਜਿਹੜੇ CM ਮਾਨ ਕਹਿ ਰਹੇ ਨੇ ਕਿ ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਬੋਲਣ ਲਈ ਮਜਬੂਰ ਹੋਇਆ, ਤੇ ਹੋਣੀ ਕਿਉਂ ਹੋਏ ਨੇ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਕਿ ਕੀ ਕਿਤੇ ਇਹ ਤਾਂ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿਆਸੀ ਉਭਾਰ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਇਸ ਗੱਲ ਨੂੰ ਲੈ ਕੇ ਹਮਲਾਵਰ ਹੋ ਗਏ ਨੇ ਦੁਬਾਰੇ ਅਕਾਲੀ ਦਲ ਦੇ ਉੱਪਰ ਹਮਲਾਵਰ ਹੋਣ ਦੇ ਲਈ ਉਹਨਾਂ ਨੇ ਵੀ ਜਿਹੜਾ ਨਿਸ਼ਾਨਾ ਇਹ ਵਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਵੱਲ ਸਿੱਧਿਆ ਗਾ। ਸੋ ਖਾਸ ਕਰਕੇ ਜੇ ਬਾਦਲ ਪਰਿਵਾਰ ਦੇ ਉੱਪਰ ਨਿਸ਼ਾਨਾ ਆਉਂਦਾ ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਪਿਛਲੇ ਸਮੇਂ ਦੌਰਾਨ ਜਿਹੜਾ ਉਭਾਰ ਹੋਇਆਗਾ, ਇੱਕ ਤਰ੍ਹਾਂ ਪਹਿਲਾਂ ਹਾਸ਼ੀਏ ਤੇ ਚਲਿਆ ਗਿਆ ਸੀਗਾ, ਦੁਬਾਰੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਉਭਾਰ ਜਿਹੜਾ ਸਿਆਸੀ ਤੌਰ ਤੇ ਹੋਇਆ, ਜਿਹੜਾ ਕਿ ਸਾਨੂੰ ਜਿਹੜੀਆਂ ਹੁਣ ਆਹ ਪੰਚਾਇਤ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਦੇਖਣ ਨੂੰ ਮਿਲਿਆ, ਕੀ ਇਹ ਕਿਤੇ ਉਸ ਉਭਾਰ ਕਰਕੇ ਤਾਂ ਨਹੀਂ ਹੋਇਆਗਾ? ਸੋ ਬਹੁਤ ਸਾਰੇ ਸਵਾਲ ਇਹਦੇ ਵਿੱਚ ਹੈਗੇ ਨੇ, ਪਰ ਵੱਡਾ ਜਿਹੜਾ ਸਵਾਲ ਇਹ ਹੈ ਕਿ ਖਾਮੀਆਂ ਜ਼ਰੂਰ ਨੇ, ਬਹੁਤ ਸਾਰੀਆਂ ਖਾਮੀਆਂ ਨੇਗੀਆਂ ਜਿਹੜੀਆਂ ਕਿ ਸਿੱਖ ਕੌਮ ਤੋਂ ਲੁਕੋਈਆਂ ਜਾਂਦੀਆਂ ਨੇ। ਅਸਲ ਦੇ ਵਿੱਚ ਉਹ ਖਾਮੀਆਂ ਨੂੰ ਕੌਮ ਦੇ ਸਾਹਮਣੇ ਨਸ਼ਰ ਹੋਣ ਤੋਂ ਕਿਸੇ ਤਰੀਕੇ ਨਾਲ ਢੱਕ ਲਿਆ ਜਾਂਦਾ ਗਾ। CM ਮਾਨ ਸਾਹਿਬ ਨੇ ਉਹ ਬਹੁਤ ਕੁਝ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿਸ ਤਰ੍ਹਾਂ ਕੰਮ ਕਿਸ ਤਰ੍ਹਾਂ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਅੰਦਰ, ਪਰਦੇ ਦੇ ਹੇਠਾਂ ਕੀ ਕੁਝ ਵਾਪਰ ਰਿਹਾ ਹੈਗਾ, ਉਹਨੂੰ ਨੰਗਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਜੀ।
ਜੀ ਬਿਲਕੁਲ ਜਗਸੀਰ ਜੀ, ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ। ਜੋ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਕੀਤੇ ਗਏ ਨੇ। ਹਾਲਾਂਕਿ ਜੇਕਰ ਆਪਾਂ ਦੇਖੀਏ ਤਾਂ